ਜਿਹੜੇ ਬਿਨਾਂ ਪਰਮਿਟ ਤੋਂ ਜਿਹੜੀਆਂ ਬੱਸਾਂ ਇਹਨਾਂ ਦੀਆਂ ਹੁਣ ਤੱਕ ਚੱਲੀਆਂ ਨੇ ਉਹਨਾਂ ਦੇ ਸਿਰਫ ਪਰਮਿਟ ਕੈਨਸਲ ਕਰਕੇ ਜਾਂ ਉਹਨਾਂ ਦੇ ਜਿਹੜੇ ਡਾਕੂਮੈਂਟ ਦਸਤਾਵੇਜ਼ ਬਲੌਕ ਕਰਨਾ ਹੀ ਕਾਫੀ ਹੈ ਕਿ ਉਹਨਾਂ ਤੇ ਕੋਈ ਕ੍ਰਿਮਿਨਲ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਜਿਹਦੇ ਜਿਨ੍ਹਾਂ ਨੇ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਰੂਟਾਂ ਦੇ ਉੱਤੇ ਬੱਸਾਂ ਚਲਾਈਆਂ ਨੇ ਕਿ ਮੰਤਰੀ ਸਾਹਿਬ ਕਿਰਪਾ ਕਰਕੇ ਹਾਊਸ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਗੇ ਕਿ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲ ਰਹੀਆਂ ਨੇ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਹੋਗੀ ਮੇਰੇ ਕੋਲ ਡਾਟਾ ਆਇਆ ਸਰ ਅੱਜ ਵੀ ਇਹ ਜਿਹੜਾ ਟੈਕਸ ਚੋਰੀ ਕਰ ਰਹੀਆਂ ਨੇ ਮੈਂ ਡਾੜਾ ਡਾਟਾ ਤੁਹਾਡੇ ਜਰੀਏ ਮੈਂ ਮੰਤਰੀ ਸਾਹਿਬ ਨੂੰ ਵੀ ਦੇ ਦੂੰਗੀ ਉਹ ਬੱਸਾਂ ਸਾਰੀਆਂ ਆਪਾਂ ਬੰਦ ਕਰਵਾਤੀਆਂ ਸੀ ਚਲਾਨ ਕਰਤੇ ਹੁਣ ਜੇ ਕੋਈ ਹੋਊ ਮਾੜਾ ਮੋਟ 1921 ਭਾਵੇਂ ਹੋਵੇ ਕੋਈ ਗਲਤ ਬੱਸ ਨਹੀਂ ਚੱਲਦੀ ਜਿਹੜੇ ਪਰਮਿਟ ਲੀਗਲ ਨੇ ਉਹ ਹੀ ਚੱਲਦੇ ਆ ਜਿਹੜੇ ਨਜਾਇਜ਼ ਆ ਉਹ ਜੇ ਕੋਈ ਸ਼ਿਕਾਇਤ ਮਿਲਦੀ ਹੈ ਸਮੇਂ-ਸਮੇਂ ਤੇ ਬੰਦ ਕੀਤੇ ਜਾਂਦੇ ਆ ਜੇ ਕੋਈ ਮਾਣਯੋਗ ਮੈਂਬਰਸ ਪਾਸ ਮੈਂਬਰ ਸਭਾਨ ਪਾਸ ਜਾਣਕਾਰੀ ਹੈਗੀ ਆ ਕਿ ਕੋਈ ਇਹਨਾਂ ਦੀ ਨਜਾਇਜ਼ ਬੱਸ ਕਿਸੇ ਰੂਟ ਤੇ ਚੱਲਦੀ ਆ ਸਾਨੂੰ ਜਾਣਕਾਰੀ ਦੇਣ ਹੁਣੇ ਅੱਧੇ ਘੰਟੇ ਦੇ ਵਿੱਚ ਵਿੱਚ ਆਟੀਏ ਜਾਊਗਾ ਤੇ ਉਹ ਬਸਾਂ ਇੰਪਾਉਂਡ ਹੋਣਗੇ ਮਾਨਜੋਗ ਸਪੀਕਰ ਸਾਹਿਬ ਮਾਨਜੋਗ ਮੈਂਬਰ ਸਾਹਿਬ ਨੇ ਪੁੱਛਿਆ ਕਿ ਫਤੇਗੜ ਢਾਲੀਵਾਲ ਭਰਪੂਰ ਕਮਾਨ ਨਿਊ ਫਤੇਗੜ ਬਾਸਰ ਵਸਤੇ ਕਿੰਨੇ ਜੁਰਮਾਨੇ ਲੱਗੇ ਤੇ ਇਹ ਜੁਰਮਾਨੇ ਸਮੇਂ-ਸਮੇਂ ਤੇ ਲਏ ਗਏ ਇਹ ਜਿੰਨੇ ਵੀ ਜੁਰਮਾਨੇ ਇਹਨਾਂ ਨੂੰ ਪਾਏ ਗਏ ਆ ਇਸ ਕੰਪਨੀ ਨੂੰ ਉਹ ਸਾਰਾ ਵੀਰਵਾ ਮਾਨਜੋਗ ਮੈਂਬਰ ਸਾਹਿਬ پاس ਚੱਲ ਗਿਆ ਜੇ ਕੋਈ ਹੋਰ ਸਪਲੀਮੈਂਟਰੀ ਹੈਗਾ ਤੇ ਪੁੱਛ ਸਕਦੇ ਬੜਾ ਵੱਡਾ ਵੀਰਵਾ ਬਣਾ ਕੇ ਭੇਜਿਆ ਤੁਸੀਂ ਜੀ ਬੈਠੋ ਹਾਂਜੀ ਸਪਲੀਮੈਂਟਰੀ ਹੈ ਜੀ ਹਾਂ ਜੀ ਸਪੀਕਰ ਸਾਹਿਬ ਜੀ ਸਪੀਕਰ ਸਾਹਿਬ ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਮੰਤਰੀ ਸਾਹਿਬ ਦਾ ਤੇ ਸਰਕਾਰ ਦਾ ਧੰਨਵਾਦ ਕਰੂੰਗੀ ਕਿ ਜਿਹੜੇ ਪ੍ਰਾਈਵੇਟ ਟਰਾਂਸਪੋਰਟਰ ਸੀਗੇ ਕੋਵਿਡ ਦੇ ਦੌਰਾਨ ਜੋ ਉਹਨਾਂ ਨੂੰ ਮਾਰ ਪਈ ਹੈ ਉਹਦੇ ਤੇ ਸਾਡੀ ਸਰਕਾਰ ਨੇ ਇੱਕ ਸਕੀਮ ਦੇ ਤਹਿਤ ਉਹਨਾਂ ਨੂੰ ਜਿਹੜਾ ਇੱਕ ਬੈਨੀਫਿਟ ਦਿੱਤਾ ਤੇ ਉਹਨਾਂ ਨੂੰ ਲਾਭ ਦਿੱਤਾ ਤੇ ਬਹੁਤ ਸਾਰੇ ਟਰਾਂਸਪੋਰਟਰ ਨੇ ਜਿਹੜੇ ਆਪਣੀ ਗੱਡੀ ਦੁਆਰਾ ਲਈ ਤੇ ਜਿਹੜੇ ਲੈ ਆਏ ਨੇ ਤੇ ਉਸ ਤੋਂ ਬਾਅਦ ਸਰ ਆਪਣੀ ਸਰਕਾਰ ਨੇ ਕਰਾਇਆ ਵੀ ਜਿਹੜਾ ਉਹਦੇ ਵਿੱਚ ਵੀ ਜਿਹੜਾ ਵਾਅਦਾ ਕੀਤਾ ਦੋ ਜਿਹੜੀਆਂ ਸਹੂਲਤਾਂ ਸੀ ਟਰਾਂਸਪੋਰਟਰਾਂ ਨੂੰ ਸਰ ਦਿੱਤੀਆਂ ਨੇ ਸਰ ਮੇਰਾ ਸਵਾਲ ਮੇਰੇ ਕੋਲ ਡਾਟਾ ਸਾਰਾ ਆ ਗਿਆ ਮੰਤਰੀ ਸਾਹਿਬ ਤੋਂ ਸਿਰਫ ਸਵਾਲ ਇੰਨਾ ਕਾ ਕਿ ਜਿਹੜੀ ਫਤਿਹਗੜ੍ਹ ਨਿਊ ਫਤਿਹਗੜ੍ਹ ਜਿਹੜੀ ਇਹ ਟਰਾਂਸਪੋਰਟ ਬੱਸਾਂ ਨੇ ਸਰ ਮੈਂ ਦੇਖ ਰਹੀ ਸੀ ਮੇਰੇ ਕੋਲ ਡਾਟਾ ਦੋ ਤਰ੍ਹਾਂ ਦਾ ਇੱਕ ਤਾਂ ਸਰ ਇਹਨਾਂ ਨੇ ਅਜੇ ਤੱਕ ਜਿਹੜੇ ਚਲਾਨ ਨੇ ਉਹ ਨਹੀਂ ਭਰੇ ਕੁਝਕ ਚਲਾਨ ਨੇ ਜਿਹੜੇ ਸਰ ਬਹੁਤ ਘੱਟ ਅਮਾਊਂਟ ਵਾਲੇ ਜਿਹੜੇ ਭਰੇ ਹੋਏ ਆ ਸਰ ਇਹਦੇ ਵਿੱਚ ਸਵਾਲ ਇਹ ਹੈ ਕਿ ਜਿਹੜੇ ਬਿਨਾਂ ਪਰਮਿਟ ਤੋਂ ਜਿਹੜੀਆਂ ਬੱਸਾਂ ਇਹਨਾਂ ਦੀਆਂ ਹੁਣ ਤੱਕ ਚੱਲੀਆਂ ਨੇ ਉਹਨਾਂ ਦੇ ਸਿਰਫ ਪਰਮਿਟ ਕੈਨਸਲ ਕਰਕੇ ਜਾਂ ਉਹਨਾਂ ਦੇ ਜਿਹੜੇ ਡਾਕੂਮੈਂਟ ਦਸਤਾਵੇਜ਼ ਬਲੌਕ ਕਰਨਾ ਹੀ ਕਾਫੀ ਹੈ ਕਿ ਉਹਨਾਂ ਤੇ ਕੋਈ ਕ੍ਰਿਮਿਨਲ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਜਿਹਦੇ ਜਿਨ੍ਹਾਂ ਨੇ ਬਿਨਾਂ ਪਰਮਿਟ ਤੋਂ ਜਿਹੜੀਆਂ ਇਹਨਾਂ ਰੂਟਾਂ ਦੇ ਉੱਤੇ ਬੱਸਾਂ ਚਲਾਈਆਂ ਨੇ ਦੂਸਰਾ ਸਰ ਮੇਰਾ ਸਵਾਲ ਇਹ ਹੈ ਕਿ ਜਿਹੜੇ ਇਹਨਾਂ ਦੇ ਪਰਮਿਟਾਂ ਦੇ ਵਿੱਚ ਬਾਅਦੂਦ ਇਹਨੇ ਜੁਰਮਾਨੇ ਪੈਣ ਦੇ ਬਾਅਦ ਵੀ ਮੈਂ ਦੇਖਿਆ 2022 ਤੋਂ 2019 ਤੋਂ 2022 ਦੇ ਵਿੱਚ ਇਹਨਾਂ ਦੀ ਪਰਮਟਾਂ ਦੀ ਗਿਣਤੀ ਤੋਂ 2022 ਤੋਂ 25 ਤੱਕ ਜਿਹੜਾ ਵਾਧਾ ਹੋ ਗਿਆ ਸਰ ਜਦੋਂ ਕਿ ਪਿਛਲੇ ਇਹਨਾਂ ਦੇ ਬਕਾਏ ਵੀ ਖੜੇ ਨੇ ਤੇ ਉਹਨਾਂ ਤੇ ਕਾਰਵਾਈ ਵੀ ਨਹੀਂ ਹੋਈ ਤੇ ਬਾਵਜੂਦ ਉਹਨਾਂ ਨੇ ਇਹਨਾਂ ਦੇ ਜਿਹੜੇ ਰੂਟ ਨੇ ਉਹਨਾਂ ਦੇ ਵਿੱਚ ਵਾਧਾ ਹੋ ਚੁੱਕਿਆ ਕਿ ਮੰਤਰੀ ਸਾਹਿਬ ਕਿਰਪਾ ਕਰਕੇ ਹਾਊਸ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਗੇ ਕਿ ਬਿਨਾਂ ਪਰਮਟ ਤੋਂ ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲ ਰਹੀਆਂ ਨੇ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਹੋਗੀ ਮੇਰੇ ਕੋਲ ਡਾਟਾ ਆਇਆ ਸਰ ਅੱਜ ਵੀ ਇਹ ਜਿਹੜਾ ਟੈਕਸ ਚੋਰੀ ਕਰ ਰਹੀਆਂ ਨੇ ਮੈਂ ਡਾਟਾ ਤੁਹਾਡੇ ਜਰੀਏ ਮੈਂ ਮੰਤਰੀ ਸਾਹਿਬ ਨੂੰ ਵੀ ਦੇ ਦੂੰਗੀ ਔਰ ਕਿ ਇਸ ਤੋਂ ਬਾਅਦ ਕਿ ਜਿਹੜੇ ਉਹ ਨੌਜਵਾਨ ਜਿਹੜੇ ਬੇਰੋਜ਼ਗਾਰ ਤੁਰੇ ਫਿਰਦੇ ਆ ਇਦਾਂ ਦੇ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਕਿ ਨਵੇਂ ਨੌਜਵਾਨਾਂ ਨੂੰ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਜਾਊਗਾ ਇਹਦਾ ਮੈਨੂੰ ਹਾਊਸ ਦੇ ਵਿੱਚ ਜ਼ਰੂਰ ਵਿਸ਼ਵਾਸ ਦਿਵਾਇਆ ਜਾਵੇ ਮંત્રી ਜੀ ਮਾਨਯੋਗ ਸਪੀਕਰ ਸਾਹਿਬ ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਆ ਇਹਦੇ ਚੋਂ ਜਿੰਨੇ ਚਲਾਨ ਹੋਏ ਆ ਤਕਰੀਬਨ ਉਹਨਾਂ ਨੂੰ ਚਲਾਨ ਉਹਨਾਂ ਭਰਤੇ ਆ ਤੇ ਕੇਸ ਡਿਸਪੋਜ਼ ਆਫ ਕਰਤੇ ਤੇ ਗਏ ਚਾਰ ਚਲਾਨ ਜਿਹੜੇ ਉਦੋਂ ਪਾਲਿਸੀ ਤਹਿਤ ਡਿਪਾਰਟਮੈਂਟ ਜੁਰਮਾਨਾ ਨਹੀਂ ਕਰ ਸਕਦਾ ਉਹ ਮਾਨਯੋਗ ਕੋਰਟ ਨੂੰ ਭੇਜਤੇ ਸੀ ਉਹ ਵੀ ਵੀਰਵਾ ਮੈਂ ਲੈ ਕੇ ਮਾਨਯੋਗ ਕੋਰਟ ਤੋਂ ਜਿਹੜੇ ਚਾਰ ਚਲਾਨ ਭਰਨ ਵਾਲੇ ਇਹਨਾਂ ਦੇ ਰਹਿੰਦੇ ਸੀ ਉਹ ਵੀ ਇਹਨਾਂ ਨੂੰ ਭੇਜ ਦਾਂਗੇ ਬਾਕੀ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਚ ਪੰਜਾਬ ਚ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਕੀਤੀ ਵੀ ਨਜਾਇਜ਼ ਬੱਸਾਂ ਚੱਲਦੀਆਂ ਸੀ ਉਹ ਹੁੰਦਾ ਰਿਆ ਪੁਰਾਣੀਆਂ ਸਰਕਾਰਾਂ ਚ ਇੱਕ ਇੱਕ ਨੰਬਰ ਪਲੇਟ ਤੇ ਤਿੰਨ ਤਿੰਨ ਬੱਸਾਂ ਚਾਰ ਚਾਰ ਬੱਸਾਂ ਚੱਲਦੀਆਂ ਰਹੀਆਂ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਉਹ ਬੱਸਾਂ ਸਾਰੀਆਂ ਆਪਾਂ ਬੰਦ ਕਰਵਾਤੀਆਂ ਸੀ ਚਲਾਨ ਕਰਤੇ ਹੁਣ ਜੇ ਕੋਈ ਹੋਊ ਮਾੜਾ ਮੋਟ 1921 ਭਾਵੇਂ ਹੋਵੇ ਕੋਈ ਗਲਤ ਬੱਸ ਨਹੀਂ ਚੱਲਦੀ ਜਿਹੜੇ ਪਰਮਿਟ ਲੀਗਲ ਨੇ ਉਹੋ ਹੀ ਚੱਲਦੇ ਆ ਜਿਹੜੇ ਨਜਾਇਜ਼ ਆ ਉਹ ਜੇ ਕੋਈ ਸ਼ਿਕਾਇਤ ਮਿਲਦੀ ਹੈ ਸਮੇਂ-ਸਮੇਂ ਤੇ ਬੰਦ ਕੀਤੇ ਜਾਂਦੇ ਆ ਜੇ ਕੋਈ ਮਾਣਯੋਗ ਮੈਂਬਰਸ ਪਾਸ ਮੈਂਬਰਸ ਬਾਨ ਪਾਸ ਜਾਣਕਾਰੀ ਹੈਗੀ ਆ ਕਿ ਕੋਈ ਇਹਨਾਂ ਦੀ ਨਜਾਇਜ਼ ਬੱਸ ਕਿਸੇ ਰੂਟ ਤੇ ਚੱਲਦੀ ਆ ਸਾਨੂੰ ਜਾਣਕਾਰੀ ਦੇਣ ਹੁਣੇ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਆਟੀਏ ਜਾਊਗਾ ਤੇ ਉਹ ਬੱਸਾਂ ਇੰਪਾਉਂਡ ਹੋਣਗੀਆਂ ਥੈਂਕ ਯੂ ਥੈਂਕ ਯੂ ਠੀਕ ਹੈ ਬੀਬਾ ਜੀ ਆ ਗਿਆ ਤੁਹਾਡਾ ਜਵਾਬ ਕਿ ਬੋਲਣਾ ਕੁਝ ਹਾਂਜੀ ਨਰਿੰਦਰ ਜੀ ਧੰਨਵਾਦ ਮੰਤਰੀ ਸਾਹਿਬ ਮੈਂ ਤੁਹਾਨੂੰ ਡਾਟਾ ਜਿਹੜਾ ਹੁਣੇ ਜਿਹੜਾ ਪ੍ਰੋਵਾਈਡ ਕਰਾ ਦਿੰਨੀ ਆ ਕਾਈਂਡਲੀ ਉਹਨਾਂ ਤੇ ਕਾਰਵਾਈ ਕਰ ਦਿਓ ਥੈਂਕ ਯੂ ਥੈਂਕ ਯੂ ਥੈਂਕ ਯੂ